ਇਹੋ ਜਿਹਾ ਯਾਦ ਕਰਾਂ ਕਿ ਤੁਸੀਂ ਕੀ ਸੋਚਦੇ ਕਿ ਟੈਂਪੋ ਤੁਹਾਨੂੰ ਸੀ ਪ੍ਰੋਗਰਾਮ ਕਰਨ ਲਵਗੇ ਤੁਹਾਡੇ ਲਈ ਸੀ ਲੋਹੇ ਦੇ ਛੱਤਰ ਲਿਆਂਦੇ ਆ ਲੋਹੇ ਦੀਆਂ ਜੈਕਟਾਂ ਪਾ ਕੇ ਜਿਹੜੀਆਂ ਮੁਗਲ ਪਾ ਕੇ ਆਉਂਦੇ ਸੀ ਤੁਹਾਡੇ ਮਾਰ-ਮਾਰ ਜੁੱਤੀਆਂ ਤੇ ਬੰਨਾਂਗੇ ਤੁਸੀਂ ਸਾਡੇ ਬੱਚਿਆਂ ਨੂੰ ਕੀ ਪ੍ਰੇਰਿਤ ਕਰ ਰਹੇ ਹੋ ਕੱਲ ਦਾ ਸੋਸ਼ਲ ਮੀਡੀਆ ਤੇ ਜੋ ਚੱਲ ਰਿਹਾ ਸੀ ਸ਼ੋਸ਼ਾਜਾ ਉਹ ਨਾਂ ਤੇ ਹੋਣਾ ਜਿੱਤੇ ਨਾਂ ਅੰਮ੍ਰਿਤਸਰ ਦੀ ਧਰਤੀ ਦੇ ਕਿਸੇ ਨੇ ਪ੍ਰਮਾਨ ਕਰਨਾ ਇੱਥੇ ਬਾਬਾ ਦੀਪ ਸਿੰਘ ਕਰਕੇ ਜਿਹੋਦੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਗੁਰੂ ਨੂੰ ਫਿਰ ਜਾ ਕੇ ਮੱਜੇ ਦੀ ਜਰਨੈਲੀ ਕੀਤੀ ਇਤਿਹਾਸ ਪੜ੍ਹ ਲਿਓ ਅੰਮ੍ਰਿਤਸਰ ਦਾ ਬਹੁਤ ਵੱਡਾ ਇਤਿਹਾਸ ਹੈ ਔਰ ਇੱਥੇ ਸ਼ਹੀਦਾਂ ਨੇ ਜਿਨ੍ਹਾਂ ਨੇ ਨੂ ਡੋਲਿਆ ਤੇ ਉਹਨਾਂ ਦੀ ਕੁਰਬਾਨੀ ਇਨਾਂ ਦੇ WhatsApp ਗਰੁੱਪ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤਿਆਰ ਹੈ ਬਾਹਰ ਦੇ ਨੰਬਰਾਂ ਤੋਂ ਔਰ ਮੈਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਜਾਂਚ ਕਰੋ ਇਹ بڑے ਵੱਡੇ ਲੈਵਲ ਦਾ ਕੋਈ ਸਕੈਮ ਹੈ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ ਨਮਾਈ ਮੇਲਾ ਵੇਖ ਲਿਆ ਕਹਿੰਦੇ ਕਬੱਡੀ ਦੇ ਮੇਲੇ ਵੇਖੇ ਸ਼ਿਦਾ ਸਿੰਘਾਂ ਦੇ ਮੇਲੇ ਵੇਖੇ ਪੀਂਘਾਂ ਦੇ ਮੇਲੇ ਵੇਖਿਆ ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ ਔਰ ਕੱਲ ਵੀ ਆਇਆ ਸੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇ ਕਿਉਂਕਿ ਗੁਰੂ ਰਾਮਦਾਸ ਜੀ ਪਾਸ਼ਾ ਦੀ ਬਸਾਈ ਹੋਈ ਨਗਰੀਆ ਨਾ ਇੱਥੇ ਪਹਿਲਾਂ ਕੁਝ ਇਦਾਂ ਦਾ ਹੋਇਆ ਦਾ ਨਾਜ਼ੀਕ ਪੂਰ ਕੋੜ ਦਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਦੋਸਤੋ ਬੈਂ ਇਸ ਵਕਤ ਖੜਾ ਅੰਮ੍ਰਿਤਸਰ ਅੰਮ੍ਰਿਤਸਰ ਉਸ ਜਗ੍ਹਾ ਤੇ ਖੜਾ ਰਣਜੀਤਵੀਰ ਨੂੰ ਰੋਜ਼ ਗਾਰਡਨ ਜਿੱਥੇ ਕਹਿੰਦੇ ਸੀ ਗੇ ਮੇਲਾ ਹੋਣ ਜਾ ਰਿਹਾ ਨਵਾਂ ਹੀ ਮੇਲਾ ਵੇਖ ਲਿਆ ਕਹਿੰਦੇ ਕਬੱਡੀ ਦੇ ਮੇਲੇ ਵੇਖੇ ਸ਼ੀਦਾ ਸਿੰਘਾਂ ਦੇ ਮੇਲੇ ਵੇਖਿਆ ਤੀਆਂ ਦੇ ਮੇਲੇ ਵੇਖਿਆ ਨਵਾਂ ਹੀ ਮੇਲਾ ਜਿਹੜਾ ਕੱਲ ਦਾ ਬੜਾ ਸੋਸ਼ਲ ਮੀਡੀਆ ਤੇ ਔਰ ਕੱਲ ਵੀ ਅਸੀਂ ਆਏ ਸੀ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਇਹੋ ਜਿਹਾ ਇੱਥੇ ਕੁਝ ਵੀ ਨਹੀਂ ਹੋਣ ਦਿੱਤਾ ਜਾਵੇਗਾ ਕਿਉਂਕਿ ਇਹ ਗੁਰੂ ਰਾਮਦਾਸ ਜੱਟੇ ਪਾਸ਼ਾ ਦੀ ਬਸਾਈ ਹੋਈ ਨਗਰੀਆ 나ਜ ਤੇ ਪਹਿਲਾਂ ਕੁਝ ਇਦਾਂ ਦਾ ਹੋਇਆ ਤਾਂ ਨਾ ਵੀ ਖੂਣ-ਖੂੜ ਦਵਾਂਗੇ ਕਿਤੇ 27 ਅਪ੍ਰੈਲ ਨੂੰ ਇੱਕ ਪ੍ਰੋਗਰਾਮ ਹੁਣ ਅਸੀਂ ਰੱਖਿਆ ਏ ਉਹ ਰੱਖਿਆ ਏ ਜਨਰਲ ਹਰਬਖ ਸਿੰਘ ਜਨਰਲ ਹਰਬਖਸ਼ ਸਿੰਘ ਉਹ ਸ਼ਖਸੀਅਤ ਆ ਜਿਸਦੇ ਬਾਰੇ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ ਜਦੋਂ ਨੈਟ ਤੇ ਸਰਚ ਕਰੋਗੇ ਤੇ ਇੱਕ ਬਹੁਤ ਵੱਡਾ ਵਿਲੱਖਣ ਇਤਿਹਾਸ ਜਿਸ ਦਾ ਨਿਕਲ ਆਊਗਾ ਉਸ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ ਉਸ ਦਿਨ ਇਥੇ ਨਾਲੇ ਤੇ ਰੁਕ ਲਾਈ ਜਾਣਗੇ ਔਰ ਨਾਲੇ ਇੱਕ ਜਿਹੜਾ ਪ੍ਰੋਗਰਾਮ ਰੱਖਿਆ ਜਾਊਗਾ ਕਿਉਂਕਿ ਇੱਕ ਐਸੀ ਸ਼ਖਸੀਅਤ ਉਹ ਜਨਰਲ ਹਰਬਖਸ਼ ਸਿੰਘ ਜਿਸ ਵੇਲੇ 1965 ਦੀ ਜੰਗ ਹੋਈ ਸੀ ਉਸ ਵੇਲੇ ਜਦੋਂ ਹਮਲਾ ਕਰਤਾ ਸੀ ਪਾਕਿਸਤਾਨ ਨੇ ਭਾਰਤ ਤੇ ਤੇ ਚੌਧਰੀ ਸਾਹਿਬ ਜਿਹੜੇ ਸਾਡੇ ਅਰਮੀ ਦੇ ਚੀਫ ਸੀ ਉਹਨਾਂ ਨੇ ਫੋਨ ਕੀਤਾ ਜਨਰਲ ਹਰਬਖਸ਼ ਸਿੰਘ ਨੂੰ ਕਿ ਦਿੱਲੀ ਬਚਾ ਲੋ ਅਮਰitsar ਛੱਡ ਦਿਓ ਔਰ ਉਸ ਸਿੱਖ ਯੋਧੇ ਨੇ ਇੱਕ ਗੱਲ ਕਹੀ ਸੀ ਕਿ ਨਹੀਂ ਪਹਿਲਾਂ ਸਾਡੇ ਤੋਂ ਨਨਕਾਣਾ ਸਾਹਿਬ ਚਲ ਗਿਆ ਹੁਣ ਅਮਰitsar ਅਸੀਂ ਨਹੀਂ ਜਾਣ ਦੇਾਂਗੇ ਉਸ ਯੋਧੇ ਜਰਨੈਲ ਨੂੰ ਜਿਸ ਵੇਲੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਕਈ ਪ੍ਰਸ਼ਾਸਨ ਦਬਾਅ ਪਾਇਆ ਗਿਆ ਪਰ ਉਸ ਯੋਧੇ ਨੇ ਆਪਣੀ ਜਾਨ ਨੂੰ ਜੋਖਮ ਚ ਪਾ ਕੇ ਇਹ ਅਮਰੇਸਰ ਸਾਡੇ ਕੋਲ ਅਜ ਰੱਖਿਆ ਕਿਉਂਕਿ ਨਨਕਾਣਾ ਸਾਹਿਬ ਚਲ ਗਿਆ ਸੀ ਅਮਰਸਰ ਵੀ ਚਲ ਜਾਣਾ ਸੀ ਉਹ ਮੂਰਖਾਂ ਨੂੰ ਕੀ ਪਤਾ ਕਿ ਅਮਰਸਰ ਦੇਣ ਕੀ ਦੀ ਆ ਸਾਡੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ ਉਹ ਲੌਂਡੇ ਜਿਸਰ ਤੇ ਪੱਕਾ ਬਣ ਕੇ ਜਫੀਆਂ ਪਾਉਣ ਡਿਆ ਸਾਡੇ ਭੇਸ ਬਣਾ ਕੇ ਤੁਸੀਂ ਸਾਨੂੰ ਬਦਨਾਮ ਨਹੀਂ ਕਰ ਸਕਦੇ ਸਿੱਖ ਕੌਮ ਦਾ ਬਹੁਤ ਵੱਡਾ ਇਤਿਹਾਸ ਆ ਔਰ ਸਾਰਿਆਂ ਨੂੰ ਪਤਾ ਅਸੀਂ ਉਹ ਲੋਕ ਆ ਜਿਹੜੇ ਬਾਡਰਾਂ ਤੋਂ ਤਿਰੰਗੇ ਦੇ ਵਿੱਚ ਲਪੇਟੇ ਆਉਂਦੇ ਆ ਇਹ ਜਿਹੜਾ ਰੋਜ਼ ਗਾਰਡਨ ਜਿੱਥੇ ਮੈਂ ਖਲੋਤਾ ਤੇ ਦੇਸ਼ ਦਾ ਫਲੈਗ ਝੁਲਦਾ ਔਰ ਇੱਥੇ ਜੱਲਿਆਂ ਵਾਲੇ ਬਾਗ ਦੇ ਵਿੱਚ ਜਿਹੜਾ ਖੂਨੀ ਸਾਕਾ ਹੋਇਆ ਉਹਦਾ ਸਾਰਾ ਪਿਆਰ ਲਿਖਿਆ ਉੱਥੇ ਨਾਂ ਲਿਖਿਆ ਇਹੋ ਜਿਹੇ ਯਾਦਗਾਰਾਂ ਤੇ ਤੁਸੀਂ ਕੀ ਸੋਚਦੇ ਕਿ ਟੈਂਪੂ ਉਹ ਤੁਹਾਨੂੰ ਅਸੀਂ ਪ੍ਰੋਗਰਾਮ ਕਰਨ ਦੇਵਾਂਗੇ ਤੁਹਾਡੇ ਲਈ ਅਸੀਂ ਲੋਹੇ ਦੇ ਛੱਤਰ ਲਿਆਂਦੇ ਆ ਲੋਹੇ ਦੀਆਂ ਜੈਕਟਾਂ ਪਾ ਕੇ ਉਹ ਜਿਹੜੀਆਂ ਮੁਗਲ ਪਾ ਕੇ ਆਉਂਦੇ ਸੀ ਤੁਹਾਡੇ ਮਾਰਮਰ ਜੁੱਤੀਆਂ ਤੇ ਬਣਾਂਗੇ ਤੁਸੀਂ ਸਾਡੇ ਬੱਚਿਆਂ ਨੂੰ ਕੀ ਪ੍ਰੇਰਿਤ ਕਰ ਰਹੇ ਹੋ ਤੁਸੀਂ ਸਾਡੇ ਸਮਾਜ ਨੂੰ ਕੀ ਦੇਣ ਦੇ ਰਹੇ ਹੋ ਸੋ ਇਹੋ ਜਿਹੇ ਪ੍ਰੋਗਰਾਮਾਂ ਦੀ ਮੈਂ ਸਖਤ ਜਿੱਥੇ ਨਖੇਦੀ ਕਰਦਾ ਨਾ ਅਸੀਂ ਇੱਥੇ ਹ 27 ਅਪ੍ਰੈਲ ਨੂੰ ਇੱਥੇ ਪ੍ਰੋਗਰਾਮ ਅਸੀਂ ਕਰਾਂਗੇ ਸਰਦਾਰ ਹਰਬਖਸ਼ ਸਿੰਘ ਦੀ ਯਾਦ ਨੂੰ ਸਮਰਪਿਤ ਔਰ ਉਹ ਜਿਹੜਾ ਪ੍ਰੋਗਰਾਮ ਹੈ ਸੀ ਪੂਰਾ ਦਿਨ ਇੱਥੇ ਕਰਾਂਗੇ ਸੋ ਮੇਰੀ ਜਗਦੀਆਂ ਜਮੀਰਾਂ ਵਾਲੇ ਲੋਕਾਂ ਨੂੰ ਬੇਨਤੀ ਹੈ ਕਿ ਭਰਾਓ ਜਰੂਰ ਪਹੁੰਚਿਓ ਕੱਲ ਦਾ ਸੋਸ਼ਲ ਮੀਡੀਆ ਤੇ ਜੋ ਆ ਚੱਲ ਰਿਹਾ ਸੀ ਸੋਸ਼ਾ ਜਿਆ ਉਹ ਨਾ ਤੇ ਹੋਣਾ ਜੇ ਤੇ ਨਾ ਅੰਮ੍ਰਿਤਸਰ ਦੀ ਧਰਤੀ ਦੇ ਕਿਸੇ ਨੇ ਪ੍ਰਵਾਨ ਕਰਨਾ ਇਹ ਅੰਮ੍ਰਿਤਸਰ ਧਰਤੀ ਕਿਸ ਦੀ ਆ ਇੱਥੇ ਬਾਬਾ ਦੀਪ ਸਿੰਘ ਵਰਗੇ ਯੋਧੇ ਜਰਨੈਲਾਂ ਨੇ ਆਪਣਾ ਸੀਸ ਭੇਟ ਕਰਕੇ ਸਤਗੁਰੂ ਨੂੰ ਫਿਰ ਜਾ ਕੇ ਮਾਝੇ ਦੀ ਜਰਨੈਲੀ ਮਿਲੀ ਫਿਰ ਕਿਤਾਬ ਮਿਲਦੇ ਆ ਬਾਬਾ ਸੁਖਾ ਸਿੰਘ ਮਹਿਤਾਬ ਸਿੰਘ ਦਾ ਇਤਿਹਾਸ ਪੜ ਲਿਓ ਅੰਮ੍ਰਿਤਸਰ ਦਾ ਬਹੁਤ ਵੱਡਾ ਇਤਿਹਾਸ ਆ ਔਰ ਇੱਥੇ ਸ਼ਹੀਦਾਂ ਨੇ ਜਿਨ੍ਹਾਂ ਨੇ ਲੋ ਡੋਲਿਆ ਇਹ ਉਹਨਾਂ ਦੀ ertid ਆ ਕਿਤੇ ਨਾ ਕਿਤੇ ਇਹ ਸ਼ਰਾਰਤੀ ਆਨਸਰ ਜਿਹੜੇ ਸਿਰ ਚੁੱਕ ਰਿਆ ਨਾ ਅਸੀਂ ਚੁੱਕਣ ਨਾ ਵਾਂਗੇ ਕੱਲ੍ਹ ਦਾ ਅਸੀਂ ਦੇਖ ਰਹੇ ਆ ਇਹਨਾਂ ਦੇ ਵਟਸਐਪ ਗਰੁੱਪ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਬੰਦੇ ਸਾਡੇ ਐਡ ਹੋਏ ਤੇ ਜਿਹੜੇ ਮੈਸੇਜ ਉਹਨਾਂ ਤੇ ਆ ਰਹੇ ਬਾਹਰ ਦੇ ਨੰਬਰਾਂ ਤੋਂ ਔਰ ਮੈਂ ਸਰਕਾਰ ਨੂੰ ਪ੍ਰਸ਼ਾਸਨ ਨੂੰ ਬੇਨਤੀ ਕਰਉਂਦੀ ਹਾਂ ਦੀ ਜਾਂਚ ਕਰੋ ਇਹ بڑے ਵੱਡੇ ਲੈਵਲ ਦਾ ਕੋਈ ਸਕੈਮ ਹੈ ਜਿਹੜਾ ਜੋ ਕਿ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਆਇਆ ਸੋ ਇਹੋ ਜਿਹੇ ਪ੍ਰੋਗਰਾਮਾਂ ਦਾ ਮੈਂ ਸਖਤ ਵਿਰੋਧ ਕਰਦਾ ਔਰ 27 April ਨੂੰ ਇੱਥੇ ਸਾਡਾ ਪ੍ਰੋਗਰਾਮ ਹੋਊਗਾ ਜੇ ਰੋਕਣਾ ਇਹਨਾਂ ਨੇ ਤੇ ਉਸ ਦਿਨ ਆ ਜਣ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ